ਹਾਂਜੀ।
ਬੋਡੀ ਆਈ ਹੈ ਹੌਲਦਾਰ ਦੀ, ਕੀ ਨਾਮ ਹੈ ਜੀ ਉਹਦਾ, ਕੀ ਗੋਲੀ ਲੱਗੀ ਹੈ, ਕੀ
ਜੀ, ਨਾਮ ਉਹਨਾਂ ਦਾ ਸੁਖਪਾਲ ਸਿੰਘ ਹੈ। ਸਾਡੇ ਕੋਲ ਤਕਰੀਬਨ ਦੋ ਕੁ ਵਜੇ ਫੋਨ ਆਇਆ ਸੀ ਪੁਲਿਸ ਮੁਲਾਜ਼ਮਾਂ ਦਾ ਕਿ ਜੀ ਐਮਰਜੈਂਸੀ 'ਚ ਇੱਕ ਬੋਡੀ ਲੈ ਕੇ ਆ ਰਹੇ ਹਾਂ, ਗੰਭੀਰ ਰੂਪ ਤੇ ਉਹਨਾਂ ਨੂੰ ਸੱਟ ਵੱਜੀ ਆ, ਸੀ- ਗੋਲੀ ਵੱਜੀ ਹੋਈ ਸੀ ਉਹਨਾਂ ਦੀ ਛਾਤੀ ਤੇ। ਜਦੋਂ ਅਸੀਂ ਐਗਜ਼ਾਮਿਨ ਕੀਤਾ ਆਪਦੇ ਵੱਲੋਂ, ਪਰ ਜਦੋਂ ਅਸੀਂ ਐਗਜ਼ਾਮਿਨ ਕਰ ਰਹੇ ਸੀ ਤਾਂ ਉਹਨਾਂ ਦੀ ਕੋਈ ਧੜਕਣ ਵਗੈਰਾ ਨਹੀਂ ਚੱਲ ਰਹੀ ਸੀ। ਬਲੱਡ ਲਾਸ ਕਾਫੀ ਜ਼ਿਆਦਾ ਹੋ ਗਿਆ ਸੀ। ਫਿਰ ਜਦੋਂ ਅਸੀਂ ਆਪਦੇ ਤੌਰ ਤੇ ਇੰਜੈਕਸ਼ਨ ਵਗੈਰਾ, ਹੋਰ ਦਵਾਈਆਂ ਵਗੈਰਾ ਦੇਣ ਦੀ ਕੋਸ਼ਿਸ਼ ਕੀਤੀ, ਪਰ ਪੇਸ਼ੈਂਟ ਨੇ ਕੁਝ ਵੀ ਰਿਸਪੌਂਡ ਨਹੀਂ ਕੀਤਾ। E C G ਕਰਨ ਤੋਂ ਬਾਅਦ, ਫਲੈਟ ਲਾਈਨ ਆਉਣ ਤੋਂ ਬਾਅਦ ਅਸੀਂ ਡੈਥ ਡਿਕਲੇਅਰ ਕਰਤੀ ਸੀ।
ਕਿੱਥੇ ਗੋਲੀ ਕਿੱਥੇ ਲੱਗੀ?
ਸਿੱਧਾ ਹਾਰਟ ਵਾਲੇ ਪਾਸੇ, ਲੈਫਟ ਚੈਸਟ ਤੇ, ਹਾਰਟ ਤੇ, ਬਿਲਕੁਲ ਹਾਰਟ ਤੇ ਲੱਗੀ ਹੋਈ ਸੀ।
ਸਾਹਮਣੇ ਇਹ ਕੀ ਮਾਮਲਾ ਜੀ ਪੂਰਾ?
ਅੱਜ ਸਾਡੇ ਥਾਣਾ ਸਦਰ ਰਾਮਪੁਰਾ ਵਿਖੇ ਬਹੁਤ ਦੁਖਦਾਈ ਘਟਨਾ ਵਾਪਰੀ ਆ। ਸਾਡੇ ਹੈੱਡ ਕਾਂਸਟੇਬਲ ਸਰਦਾਰ ਸੁਖਪਾਲ ਸਿੰਘ, ਜੋ ਥਾਣਾ ਸਦਰ ਰਾਮਪੁਰਾ ਵਿਖੇ ਤੈਨਾਤ ਸਨ, ਉਹ ਆਪਣੀ ਡਿਊਟੀ ਤੇ ਅਸਾਲਟ ਰਾਈਫਲ ਲੈ ਕੇ ਚੱਲੇ ਸੀ। ਉਹ ਸੰਤੀ ਪੋਸਟ ਕੋਲੇ ਆ ਕੇ ਆਪਣਾ ਕੁਰਸੀ ਤੇ ਬੈਠਣ ਲੱਗੇ। ਅਸਾਲਟ ਵਿੱਚ ਗੋਲੀ ਚੱਲਣ ਕਰਕੇ ਉਹਨਾਂ ਦੇ ਛਾਤੀ ਵਿੱਚ ਖੱਬੇ ਪਾਸੇ ਲੱਗੀ ਤੇ ਜਿਨ੍ਹਾਂ ਨੂੰ ਤੁਰੰਤ ਸਾਡੇ ਹੈੱਡ ਕਾਂਸਟੇਬਲ ਜਸਵਿੰਦਰ ਸਿੰਘ ਤੇ ਹੋਰ ਮੁਲਾਜ਼ਮਾਂ ਨੇ ਇਲਾਜ ਲਈ ਸਿਵਲ ਹਸਪਤਾਲ ਰਾਮਪੁਰਾ ਵਿਖੇ ਲਿਆਂਦਾ, ਪਰ ਉਹਨਾਂ ਦੀ ਮੌਤ ਹੋ ਗਈ ਤੇ ਉਹਨਾਂ ਦੀ ਮੌਤ ਸੰਬੰਧੀ ਸਾਡੇ ਵੱਲੋਂ ਪੜਤਾਲ ਕੀਤੀ ਜਾ ਰਹੀ ਹੈ। ਜੋ ਵੀ ਤੱਥ ਸਾਹਮਣੇ ਆਏ, ਉਹ ਤੁਹਾਨੂੰ ਸਾਰਿਆਂ ਨੂੰ ਦੱਸ ਦਿੱਤੇ ਜਾਣਗੇ।
ਸਰ, ਇਹ ਮਾਲਖਾਨੇ ਦਾ ਮੁਨਸ਼ੀ ਸੀ ਸੁਖਪਾਲ ਸਿੰਘ?
ਇਹ ਐਡੀਸ਼ਨਲ ਮਾਲਖਾਨਾ ਮਾਲਖਾਨਾ ਦਾ ਚਾਰਜ ਇਹਨਾਂ ਕੋਲ ਹੀ ਸੀ।
ਹਾਂਜੀ।
ਬੋਡੀ ਆਈ ਹੈ ਹੌਲਦਾਰ ਦੀ, ਕੀ ਨਾਮ ਹੈ ਜੀ ਉਹਦਾ, ਕੀ ਗੋਲੀ ਲੱਗੀ ਹੈ, ਕੀ
ਜੀ, ਨਾਮ ਉਹਨਾਂ ਦਾ ਸੁਖਪਾਲ ਸਿੰਘ ਹੈ। ਸਾਡੇ ਕੋਲ ਤਕਰੀਬਨ ਦੋ ਕੁ ਵਜੇ ਫੋਨ ਆਇਆ ਸੀ ਪੁਲਿਸ ਮੁਲਾਜ਼ਮਾਂ ਦਾ ਕਿ ਜੀ ਐਮਰਜੈਂਸੀ 'ਚ ਇੱਕ ਬੋਡੀ ਲੈ ਕੇ ਆ ਰਹੇ ਹਾਂ, ਗੰਭੀਰ ਰੂਪ ਤੇ ਉਹਨਾਂ ਨੂੰ ਸੱਟ ਵੱਜੀ ਆ, ਸੀ- ਗੋਲੀ ਵੱਜੀ ਹੋਈ ਸੀ ਉਹਨਾਂ ਦੀ ਛਾਤੀ ਤੇ। ਜਦੋਂ ਅਸੀਂ ਐਗਜ਼ਾਮਿਨ ਕੀਤਾ ਆਪਦੇ ਵੱਲੋਂ, ਪਰ ਜਦੋਂ ਅਸੀਂ ਐਗਜ਼ਾਮਿਨ ਕਰ ਰਹੇ ਸੀ ਤਾਂ ਉਹਨਾਂ ਦੀ ਕੋਈ ਧੜਕਣ ਵਗੈਰਾ ਨਹੀਂ ਚੱਲ ਰਹੀ ਸੀ। ਬਲੱਡ ਲਾਸ ਕਾਫੀ ਜ਼ਿਆਦਾ ਹੋ ਗਿਆ ਸੀ। ਫਿਰ ਜਦੋਂ ਅਸੀਂ ਆਪਦੇ ਤੌਰ ਤੇ ਇੰਜੈਕਸ਼ਨ ਵਗੈਰਾ, ਹੋਰ ਦਵਾਈਆਂ ਵਗੈਰਾ ਦੇਣ ਦੀ ਕੋਸ਼ਿਸ਼ ਕੀਤੀ, ਪਰ ਪੇਸ਼ੈਂਟ ਨੇ ਕੁਝ ਵੀ ਰਿਸਪੌਂਡ ਨਹੀਂ ਕੀਤਾ। E C G ਕਰਨ ਤੋਂ ਬਾਅਦ, ਫਲੈਟ ਲਾਈਨ ਆਉਣ ਤੋਂ ਬਾਅਦ ਅਸੀਂ ਡੈਥ ਡਿਕਲੇਅਰ ਕਰਤੀ ਸੀ।
ਕਿੱਥੇ ਗੋਲੀ ਕਿੱਥੇ ਲੱਗੀ?
ਸਿੱਧਾ ਹਾਰਟ ਵਾਲੇ ਪਾਸੇ, ਲੈਫਟ ਚੈਸਟ ਤੇ, ਹਾਰਟ ਤੇ, ਬਿਲਕੁਲ ਹਾਰਟ ਤੇ ਲੱਗੀ ਹੋਈ ਸੀ।
ਸਾਹਮਣੇ ਇਹ ਕੀ ਮਾਮਲਾ ਜੀ ਪੂਰਾ?
ਅੱਜ ਸਾਡੇ ਥਾਣਾ ਸਦਰ ਰਾਮਪੁਰਾ ਵਿਖੇ ਬਹੁਤ ਦੁਖਦਾਈ ਘਟਨਾ ਵਾਪਰੀ ਆ। ਸਾਡੇ ਹੈੱਡ ਕਾਂਸਟੇਬਲ ਸਰਦਾਰ ਸੁਖਪਾਲ ਸਿੰਘ, ਜੋ ਥਾਣਾ ਸਦਰ ਰਾਮਪੁਰਾ ਵਿਖੇ ਤੈਨਾਤ ਸਨ, ਉਹ ਆਪਣੀ ਡਿਊਟੀ ਤੇ ਅਸਾਲਟ ਰਾਈਫਲ ਲੈ ਕੇ ਚੱਲੇ ਸੀ। ਉਹ ਸੰਤੀ ਪੋਸਟ ਕੋਲੇ ਆ ਕੇ ਆਪਣਾ ਕੁਰਸੀ ਤੇ ਬੈਠਣ ਲੱਗੇ। ਅਸਾਲਟ ਵਿੱਚ ਗੋਲੀ ਚੱਲਣ ਕਰਕੇ ਉਹਨਾਂ ਦੇ ਛਾਤੀ ਵਿੱਚ ਖੱਬੇ ਪਾਸੇ ਲੱਗੀ ਤੇ ਜਿਨ੍ਹਾਂ ਨੂੰ ਤੁਰੰਤ ਸਾਡੇ ਹੈੱਡ ਕਾਂਸਟੇਬਲ ਜਸਵਿੰਦਰ ਸਿੰਘ ਤੇ ਹੋਰ ਮੁਲਾਜ਼ਮਾਂ ਨੇ ਇਲਾਜ ਲਈ ਸਿਵਲ ਹਸਪਤਾਲ ਰਾਮਪੁਰਾ ਵਿਖੇ ਲਿਆਂਦਾ, ਪਰ ਉਹਨਾਂ ਦੀ ਮੌਤ ਹੋ ਗਈ ਤੇ ਉਹਨਾਂ ਦੀ ਮੌਤ ਸੰਬੰਧੀ ਸਾਡੇ ਵੱਲੋਂ ਪੜਤਾਲ ਕੀਤੀ ਜਾ ਰਹੀ ਹੈ। ਜੋ ਵੀ ਤੱਥ ਸਾਹਮਣੇ ਆਏ, ਉਹ ਤੁਹਾਨੂੰ ਸਾਰਿਆਂ ਨੂੰ ਦੱਸ ਦਿੱਤੇ ਜਾਣਗੇ।
ਸਰ, ਇਹ ਮਾਲਖਾਨੇ ਦਾ ਮੁਨਸ਼ੀ ਸੀ ਸੁਖਪਾਲ ਸਿੰਘ?
ਇਹ ਐਡੀਸ਼ਨਲ ਮਾਲਖਾਨਾ ਮਾਲਖਾਨਾ ਦਾ ਚਾਰਜ ਇਹਨਾਂ ਕੋਲ ਹੀ ਸੀ।
ਹਾਂਜੀ।
ਬੋਡੀ ਆਈ ਹੌਲਦਾਰ ਜੀ, ਕੀ ਨਾਮ ਹੈ ਜੀ ਉਹਦਾ? ਕੀ ਗੋਲੀ ਲੱਗੀ ਹੈ, ਕੀ
ਜੀ, ਨਾਮ ਉਹਨਾਂ ਦਾ ਸੁਖਪਾਲ ਸਿੰਘ ਹੈ। ਸਾਡੇ ਕੋਲ ਤਕਰੀਬਨ ਦੋ ਕੁ ਵਜੇ ਫੋਨ ਆਇਆ ਸੀ ਪੁਲਿਸ ਮੁਲਾਜ਼ਮਾਂ ਦਾ ਕਿ ਜੀ ਐਮਰਜੈਂਸੀ 'ਚ ਇੱਕ ਬੋਡੀ ਲੈ ਕੇ ਆ ਰਹੇ ਹਾਂ, ਗੰਭੀਰ ਰੂਪ ਤੇ ਉਹਨਾਂ ਨੂੰ ਸੱਟ ਵੱਜੀ ਆ, ਸ- ਗੋਲੀ ਵੱਜੀ ਹੋਈ ਸੀ ਉਹਨਾਂ ਦੀ ਛਾਤੀ ਤੇ। ਜਦੋਂ ਅਸੀਂ ਐਗਜ਼ਾਮਿਨ ਕੀਤਾ ਆਪਦੇ ਵੱਲੋਂ, ਪਰ ਜਦੋਂ ਅਸੀਂ ਐਗਜ਼ਾਮਿਨ ਕਰ ਰਹੇ ਸੀ ਤਾਂ ਉਹਨਾਂ ਦੀ ਕੋਈ ਧੜਕਣ ਵਗੈਰਾ ਨਹੀਂ ਚੱਲ ਰਹੀ ਸੀ। ਬਲੱਡ ਲਾਸ ਕਾਫੀ ਜ਼ਿਆਦਾ ਹੋ ਗਿਆ ਸੀ। ਫਿਰ ਜਦੋਂ ਅਸੀਂ ਆਪਦੇ ਤੌਰ ਤੇ ਇੰਜੈਕਸ਼ਨ ਵਗੈਰਾ, ਹੋਰ ਦਵਾਈਆਂ ਵਗੈਰਾ ਦੇਣ ਦੀ ਕੋਸ਼ਿਸ਼ ਕੀਤੀ, ਪਰ ਪੇਸ਼ੈਂਟ ਨੇ ਕੁਝ ਵੀ ਰਿਸਪੌਂਡ ਨਹੀਂ ਕੀਤਾ। E C G ਕਰਨ ਤੋਂ ਬਾਅਦ, ਫਲੈਟ ਲਾਈਨ ਆਉਣ ਤੋਂ ਬਾਅਦ ਅਸੀਂ ਡੈਥ ਡਿਕਲੇਅਰ ਕਰਤੀ ਸੀ।
ਕਿੱਥੇ ਗੋਲੀ ਕਿੱਥੇ ਲੱਗੀ?
ਸਿੱਧਾ ਹਾਰਟ ਵਾਲੇ ਪਾਸੇ, ਲੈਫਟ ਚੈਸਟ ਤੇ, ਹਾਰਟ ਤੇ, ਬਿਲਕੁਲ ਹਾਰਟ ਤੇ ਲੱਗੀ ਹੋਈ ਸੀ।
ਸਾਹਮਣੇ ਇਹ ਕੀ ਮਾਮਲਾ ਜੀ ਪੂਰਾ?
ਅੱਜ ਸਾਡੇ ਥਾਣਾ ਸਦਰ ਰਾਮਪੁਰਾ ਵਿਖੇ ਬਹੁਤ ਦੁਖਦਾਈ ਘਟਨਾ ਵਾਪਰੀ ਆ। ਸਾਡੇ ਹੈੱਡ ਕਾਂਸਟੇਬਲ ਸਰਦਾਰ ਸੁਖਪਾਲ ਸਿੰਘ, ਜੋ ਥਾਣਾ ਸਦਰ ਰਾਮਪੁਰਾ ਵਿਖੇ ਤੈਨਾਤ ਸਨ, ਉਹ ਆਪਣੀ ਡਿਊਟੀ ਤੇ ਅਸਾਲਟ ਰਾਈਫਲ ਲੈ ਕੇ ਚੱਲੇ ਸੀ। ਉਹ ਸੰਤੀ ਪੋਸਟ ਕੋਲੇ ਆ ਕੇ ਆਪਣਾ ਕੁਰਸੀ ਤੇ ਬੈਠਣ ਲੱਗੇ। ਅਸਾਲਟ ਵਿੱਚ ਗੋਲੀ ਚੱਲਣ ਕਰਕੇ ਉਹਨਾਂ ਦੇ ਛਾਤੀ ਵਿੱਚ ਖੱਬੇ ਪਾਸੇ ਲੱਗੀ ਤੇ ਜਿਨ੍ਹਾਂ ਨੂੰ ਤੁਰੰਤ ਸਾਡੇ ਹੈੱਡ ਕਾਂਸਟੇਬਲ ਜਸਵਿੰਦਰ ਸਿੰਘ ਤੇ ਹੋਰ ਮੁਲਾਜ਼ਮਾਂ ਨੇ ਇਲਾਜ ਲਈ ਸਿਵਲ ਹਸਪਤਾਲ ਰਾਮਪੁਰਾ ਵਿਖੇ ਲਿਆਂਦਾ, ਪਰ ਉਹਨਾਂ ਦੀ ਮੌਤ ਹੋ ਗਈ ਤੇ ਉਹਨਾਂ ਦੀ ਮੌਤ ਸੰਬੰਧੀ ਸਾਡੇ ਵੱਲੋਂ ਪੜਤਾਲ ਕੀਤੀ ਜਾ ਰਹੀ ਆ। ਜੋ ਵੀ ਤੱਥ ਸਾਹਮਣੇ ਆਏ, ਉਹ ਤੁਹਾਨੂੰ ਸਾਰਿਆਂ ਨੂੰ ਦੱਸ ਦਿੱਤੇ ਜਾਣਗੇ।
ਸਰ, ਇਹ ਮਾਲਖਾਨੇ ਦਾ ਮੁਨਸ਼ੀ ਸੀ ਸੁਖਪਾਲ ਸਿੰਘ?
ਇਹ ਐਡੀਸ਼ਨਲ ਮਾਲਖਾਨਾ ਮਾਲਖਾਨਾ ਦਾ ਚਾਰਜ ਇਹਨਾਂ ਕੋਲੇ ਸੀ।
ਹਾਂਜੀ।
ਬੋਡੀ ਆਈ ਹੈ ਹੌਲਦਾਰ ਜੀ, ਕੀ ਨਾਮ ਹੈ ਜੀ ਉਹਦਾ? ਕੀ ਗੋਲੀ ਲੱਗੀ ਹੈ, ਕੀ
ਜੀ, ਨਾਮ ਉਹਨਾਂ ਦਾ ਸੁਖਪਾਲ ਸਿੰਘ ਹੈ। ਸਾਡੇ ਕੋਲ ਤਕਰੀਬਨ ਦੋ ਕੁ ਵਜੇ ਫੋਨ ਆਇਆ ਸੀ ਪੁਲਿਸ ਮੁਲਾਜ਼ਮਾਂ ਦਾ ਕਿ ਜੀ ਐਮਰਜੈਂਸੀ 'ਚ ਇੱਕ ਬੋਡੀ ਲੈ ਕੇ ਆ ਰਹੇ ਹਾਂ, ਗੰਭੀਰ ਰੂਪ ਤੇ ਉਹਨਾਂ ਨੂੰ ਸੱਟ ਵੱਜੀ ਆ, ਸ- ਗੋਲੀ ਵੱਜੀ ਹੋਈ ਸੀ ਉਹਨਾਂ ਦੀ ਛਾਤੀ ਤੇ। ਜਦੋਂ ਅਸੀਂ ਐਗਜ਼ਾਮਿਨ ਕੀਤਾ ਆਪਦੇ ਵੱਲੋਂ, ਪਰ ਜਦੋਂ ਅਸੀਂ ਐਗਜ਼ਾਮਿਨ ਕਰ ਰਹੇ ਸੀ ਤਾਂ ਉਹਨਾਂ ਦੀ ਕੋਈ ਧੜਕਣ ਵਗੈਰਾ ਨਹੀਂ ਚੱਲ ਰਹੀ ਸੀ। ਬਲੱਡ ਲਾਸ ਕਾਫੀ ਜ਼ਿਆਦਾ ਹੋ ਗਿਆ ਸੀ। ਫਿਰ ਜਦੋਂ ਅਸੀਂ ਆਪਦੇ ਤੌਰ ਤੇ ਇੰਜੈਕਸ਼ਨ ਵਗੈਰਾ, ਹੋਰ ਦਵਾਈਆਂ ਵਗੈਰਾ ਦੇਣ ਦੀ ਕੋਸ਼ਿਸ਼ ਕੀਤੀ, ਪਰ ਪੇਸ਼ੈਂਟ ਨੇ ਕੁਝ ਵੀ ਰਿਸਪੌਂਡ ਨਹੀਂ ਕੀਤਾ। E C G ਕਰਨ ਤੋਂ ਬਾਅਦ, ਫਲੈਟ ਲਾਈਨ ਆਉਣ ਤੋਂ ਬਾਅਦ ਅਸੀਂ ਡੈਥ ਡਿਕਲੇਅਰ ਕਰਤੀ ਸੀ।
ਕਿੱਥੇ ਗੋਲੀ ਕਿੱਥੇ ਲੱਗੀ?
ਸਿੱਧਾ ਹਾਰਟ ਵਾਲੇ ਪਾਸੇ, ਲੈਫਟ ਚੈਸਟ ਤੇ, ਹਾਰਟ ਤੇ, ਬਿਲਕੁਲ ਹਾਰਟ ਤੇ ਲੱਗੀ ਹੋਈ ਸੀ।
ਸਾਹਮਣੇ ਇਹ ਕੀ ਮਾਮਲਾ ਜੀ ਪੂਰਾ?
ਅੱਜ ਸਾਡੇ ਥਾਣਾ ਸਦਰ ਰਾਮਪੁਰਾ ਵਿਖੇ ਬਹੁਤ ਦੁਖਦਾਈ ਘਟਨਾ ਵਾਪਰੀ ਆ। ਸਾਡੇ ਹੈੱਡ ਕਾਂਸਟੇਬਲ ਸਰਦਾਰ ਸੁਖਪਾਲ ਸਿੰਘ, ਜੋ ਥਾਣਾ ਸਦਰ ਰਾਮਪੁਰਾ ਵਿਖੇ ਤੈਨਾਤ ਸਨ, ਉਹ ਆਪਣੀ ਡਿਊਟੀ ਤੇ ਅਸਾਲਟ ਰਾਈਫਲ ਲੈ ਕੇ ਚੱਲੇ ਸੀ। ਉਹ ਸੰਤੀ ਪੋਸਟ ਕੋਲੇ ਆ ਕੇ ਆਪਣਾ ਕੁਰਸੀ ਤੇ ਬੈਠਣ ਲੱਗੇ। ਅਸਾਲਟ ਵਿੱਚ ਗੋਲੀ ਚੱਲਣ ਕਰਕੇ ਉਹਨਾਂ ਦੇ ਛਾਤੀ ਵਿੱਚ ਖੱਬੇ ਪਾਸੇ ਲੱਗੀ ਤੇ ਜਿਨ੍ਹਾਂ ਨੂੰ ਤੁਰੰਤ ਸਾਡੇ ਹੈੱਡ ਕਾਂਸਟੇਬਲ ਜਸਵਿੰਦਰ ਸਿੰਘ ਤੇ ਹੋਰ ਮੁਲਾਜ਼ਮਾਂ ਨੇ ਇਲਾਜ ਲਈ ਸਿਵਲ ਹਸਪਤਾਲ ਰਾਮਪੁਰਾ ਵਿਖੇ ਲਿਆਂਦਾ, ਪਰ ਉਹਨਾਂ ਦੀ ਮੌਤ ਹੋ ਗਈ ਤੇ ਉਹਨਾਂ ਦੀ ਮੌਤ ਸੰਬੰਧੀ ਸਾਡੇ ਵੱਲੋਂ ਪੜਤਾਲ ਕੀਤੀ ਜਾ ਰਹੀ ਆ। ਜੋ ਵੀ ਤੱਥ ਸਾਹਮਣੇ ਆਏ, ਉਹ ਤੁਹਾਨੂੰ ਸਾਰਿਆਂ ਨੂੰ ਦੱਸ ਦਿੱਤੇ ਜਾਣਗੇ।
ਸਰ, ਇਹ ਮਾਲਖਾਨੇ ਦਾ ਮੁਨਸ਼ੀ ਸੀ ਸੁਖਪਾਲ ਸਿੰਘ?
ਇਹ ਐਡੀਸ਼ਨਲ ਮਾਲਖਾਨਾ ਮਾਲਖਾਨਾ ਦਾ ਚਾਰਜ ਇਹਨਾਂ ਕੋਲੇ ਸੀ।